ਤਾਂ MOHALI ਤੋਂ ਬਾਅਦ ਹੁਣ ਚੰਡੀਗੜ੍ਹ ਦੇ ਵਿੱਚ ਇਹ ਹਾਦਸਾ ਸਾਹਮਣੇ ਆ ਰਿਹਾ। ਜੀ ਹਾਂ, ਇੱਕ ਮਲਟੀ ਸਟੋਰੀ ਬਿਲਡਿੰਗ ਜੋ ਹੈ ਢਹਿ ਢੇਰੀ ਹੋ ਗਈ ਹੈ। ਉੱਥੇ ਹੀ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿਵੇਂ ਚਾਰੇ ਪਾਸੇ ਮਲਬਾ ਹੀ ਮਲਬਾ ਪਿਆ ਹੋਇਆ। ਤੇ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਅੱਜ ਸਵੇਰੇ ਸਵੇਰੇ ਹਾਦਸਾ ਹੋ ਜਾਂਦਾ ਹੈ। ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਹਾਦਸਾ ਜੋ ਹੋਇਆ ਉਹ ਰਾਤ ਨੂੰ ਹੋਇਆ, ਪਰ ਬਾਅਦ 'ਚ ਇਹ ਖਬਰ ਨਿਕਲ ਕੇ ਸਾਹਮਣੇ ਆਈ ਕਿ ਅੱਜ ਸਵੇਰੇ ਇਹ ਹਾਦਸਾ ਵਾਪਰਿਆ ਤੇ ਜਿਵੇਂ ਹੀ ਇਹ ਬਿਲਡਿੰਗ ਡਿੱਗਦੀ ਹੈ ਤਾਂ ਲੋਕਾਂ ਨੂੰ ਇਹ ਲੱਗਦਾ ਕਿ ਸ਼ਾਇਦ ਕੋਈ ਬਲਾਸਟ ਹੋਇਆ, ਲੋਕਾਂ ਦੇ ਵਿੱਚ ਦਹਿਸ਼ਤ ਫੈਲ ਜਾਂਦੀ ਹੈ। ਤੁਸੀਂ ਮੌਕੇ ਦੀਆਂ ਤਸਵੀਰਾਂ ਵੇਖ ਸਕਦੇ ਹੋ। ਤਾਂ MOHALI ਦੇ ਵਿੱਚ ਬੀਤੇ ਦਿਨੀ ਸੁਹਾਨਾ ਦੇ ਵਿੱਚ ਇਦਾਂ ਹੀ ਇੱਕ ਜੋ ਬਿਲਡਿੰਗ ਸੀ ਡਿੱਗੀ ਸੀ ਤੇ ਨਾਲ ਹੀ ਦੱਸਿਆ ਜਾ ਰਿਹਾ ਸੀ ਕਿ ਉਸ ਵਿੱਚ ਇੱਕ ਹਿਮਾਚਲ ਦੀ ਰਹਿਣ ਵਾਲੀ ਕੁੜੀ ਦੀ ਵੀ ਮੌਤ ਹੋ ਗਈ ਸੀ, ਜੋ ਕਿ ਆਪਣੇ ਪੀਜੀ ਦੇ ਵਿੱਚ ਉੱਥੇ ਆਈ ਹੋਈ ਸੀ, ਸਿਰਫ ਕੱਪੜੇ ਬਦਲਣ ਵਾਸਤੇ ਆਈ ਹੋਈ ਸੀ ਤੇ ਬਾਹਰ ਉਸਦਾ ਮੰਗੇਤਰ ਵੀ ਖੜਿਆ ਹੋਇਆ ਸੀ। ਤੇ ਉਸ ਤੋਂ ਬਾਅਦ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਇਹ ਮਲਟੀ ਸਟੋਰੀ ਬਿਲਡਿੰਗ ਜੋ ਹੈ ਅਚਾਨਕ ਡਿੱਗ ਜਾਂਦੀ ਹੈ, ਲੋਕਾਂ ਦੇ ਵਿੱਚ ਦਹਿਸ਼ਤ ਫੈਲ ਜਾਂਦੀ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਚਾਰੇ ਪਾਸੇ ਮਲਬਾ ਹੀ ਮਲਬਾ ਹੋਇਆ ਪਿਆ। ਹਾਲਾਂਕਿ ਦੱਸਿਆ ਜਾ ਰਿਹਾ ਕਿ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਹਾਦਸਾ ਸਵੇਰੇ ਸੱਤ ਵਜੇ ਦਾ ਦੱਸਿਆ ਜਾ ਰਿਹਾ ਤੇ ਜਿਵੇਂ ਹੀ ਇਮਾਰਤ ਡਿੱਗਦੀ ਹੈ ਤਾਂ ਲੋਕਾਂ ਨੂੰ ਐਂ ਲੱਗਦਾ ਜਿਵੇਂ ਕਿ ਕੋਈ ਬਲਾਸਟ ਹੋਇਆ। ਕੁਝ ਸਮੇਂ ਦੇ ਲਈ ਲੋਕ ਬਹੁਤ ਜ਼ਿਆਦਾ ਡਰ ਜਾਂਦੇ ਨੇ, ਖੌਫਜ਼ਦਾ ਹੋ ਜਾਂਦੇ ਨੇ। ਤੇ ਇਸ ਤੋਂ ਇਸ ਦੇ ਕੋਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਮਹਿਫਿਲ ਹੋਟਲ ਵੀ ਪੈਂਦਾ ਹੈ। ਪ੍ਰਸ਼ਾਸਨ ਦੇ ਅਧਿਕਾਰੀ ਖੁਦ ਮੌਕੇ ਤੇ ਮੌਜੂਦ ਨੇ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਦੇ ਕੋਲ ਡੀਸੀ ਆਫਿਸ ਤੇ ਇੱਕ ਨਾਮੀ ਸ਼ੋਰੂਮ ਹੈ ਤੇ ਨਾਲ ਹੀ ਮਹਿਫਿਲ ਹੋਟਲ ਵੀ ਇੱਥੇ ਹੀ ਪੈਂਦਾ। ਤਾਂ ਜਾਣਕਾਰੀ ਦੇ ਮੁਤਾਬਿਕ ਇਹ ਜੋ ਬਿਲਡਿੰਗ ਹੈ ਸ਼ਹਿਰ ਦੀ ਪ੍ਰਾਈਮ ਲੋਕੇਸ਼ਨ ਤੇ ਸਥਿਤ ਹੈ। ਹਾਲਾਂਕਿ ਲੋਕਾਂ ਦੀ ਮੰਨੀਏ ਤਾਂ ਜਦ ਇਮਾਰਤ ਡਿੱਗੀ ਤਾਂ ਅਜਿਹਾ ਲੱਗਿਆ ਸੀ ਕਿ ਜਿਵੇਂ ਕੋਈ ਬੰਬ ਬਲਾਸਟ ਹੋਇਆ ਤੇ ਕੁਝ ਸਮੇਂ ਦੇ ਲਈ ਜਿਹੜੇ ਲੋਕ ਸਨ ਉਹ ਦਹਿਸ਼ਤ ਦੇ ਵਿੱਚ ਆ ਚੁੱਕੇ ਸਨ। ਉੱਥੇ ਇਹ ਵੀ ਕਿਹਾ ਜਾ ਰਿਹਾ ਕਿ ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਤੇ ਇਹ ਵੀ ਕਿਹਾ ਜਾ ਰਿਹਾ ਕਿ ਜੋ ਇਮਾਰਤ ਸੀ ਉਹ ਕਾਫੀ ਲੰਮੇ ਸਮੇਂ ਤੋਂ ਖਾਲੀ ਪਈ ਸੀ। ਹਾਲਾਂਕਿ ਇਸ ਹਾਦਸੇ ਦੇ ਵਿੱਚ ਵਾਰ-ਵਾਰ ਇਹੀ ਚੀਜ਼ ਕਹੀ ਜਾ ਰਹੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਪਹਿਲਾਂ ਕਿਹਾ ਜਾ ਰਿਹਾ ਸੀ ਹਾਦਸਾ ਦੇਰ ਰਾਤ ਵਾਪਰਿਆ, ਬਾਅਦ ਵਿੱਚ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਜੋ ਹਾਦਸਾ ਹੋਇਆ ਉਹ ਸਵੇਰੇ ਸੱਤ ਵਜੇ ਹੋਇਆ ਤੇ ਕਾਫੀ ਲੰਮੇ ਸਮੇਂ ਤੋਂ ਤੁਸੀਂ ਇਸ ਬਿਲਡਿੰਗ ਨੂੰ ਵੇਖ ਸਕਦੇ ਹੋ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਚਾਰੇ ਪਾਸੇ ਜੋ ਹੈ ਬਿਲਡਿੰਗ ਦਾ ਮਲਬਾ ਫੈਲਿਆ ਹੋਇਆ। ਉੱਥੇ ਹੀ ਜੋ ਡੀਸੀ, ਜਿਵੇਂ ਤੁਹਾਨੂੰ ਦੱਸਿਆ ਸੀ ਕਿ ਇਸ ਬਿਲਡਿੰਗ ਦੇ ਜਮਾਂ ਕੋਲ ਡੀਸੀ ਆਫਿਸ ਹੈ, ਮਹਿਫਿਲ ਹੋਟਲ ਵੀ ਇੱਥੇ ਪੈਂਦਾ ਹੈ ਤੇ ਇੱਕ ਨਾਮੀ ਸ਼ੋਰੂਮ ਵੀ ਹੈ। ਤੇ ਜਦ ਜਿਵੇਂ ਹੀ ਹਾਦਸਾ ਵਾਪਰਦਾ ਤਾਂ ਇੱਕਦਮ ਲੋਕ ਬਹੁਤ ਜ਼ਿਆਦਾ ਡਰ ਜਾਂਦੇ ਨੇ, ਲੋਕਾਂ ਦੇ ਵਿੱਚ ਅਫਰਾ ਤਫਰੀ ਮਚ ਜਾਂਦੀ। ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਇਹ ਹਾਦਸਾ ਵਾਪਰਿਆ। ਤਾਂ MOHALI ਤੋਂ ਬਾਅਦ ਹੁਣ ਚੰਡੀਗੜ੍ਹ ਦੇ ਵਿੱਚ ਇਹ ਹਾਦਸਾ ਸਾਹਮਣੇ ਆ ਰਿਹਾ। ਜੀ ਹਾਂ, ਇੱਕ ਮਲਟੀ ਸਟੋਰੀ ਬਿਲਡਿੰਗ ਜੋ ਹੈ ਢਹਿ ਢੇਰੀ ਹੋ ਗਈ ਹੈ। ਉੱਥੇ ਹੀ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿਵੇਂ ਚਾਰੇ ਪਾਸੇ ਮਲਬਾ ਹੀ ਮਲਬਾ ਪਿਆ ਹੋਇਆ। ਤੇ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਅੱਜ ਸਵੇਰੇ ਸਵੇਰੇ ਹਾਦਸਾ ਹੋ ਜਾਂਦਾ ਹੈ। ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਹਾਦਸਾ ਜੋ ਹੋਇਆ ਉਹ ਰਾਤ ਨੂੰ ਹੋਇਆ, ਪਰ ਬਾਅਦ 'ਚ ਇਹ ਖਬਰ ਨਿਕਲ ਕੇ ਸਾਹਮਣੇ ਆਈ ਕਿ ਅੱਜ ਸਵੇਰੇ ਇਹ ਹਾਦਸਾ ਵਾਪਰਿਆ ਤੇ ਜਿਵੇਂ ਹੀ ਇਹ ਬਿਲਡਿੰਗ ਡਿੱਗਦੀ ਹੈ ਤਾਂ ਲੋਕਾਂ ਨੂੰ ਇਹ ਲੱਗਦਾ ਕਿ ਸ਼ਾਇਦ ਕੋਈ ਬਲਾਸਟ ਹੋਇਆ, ਲੋਕਾਂ ਦੇ ਵਿੱਚ ਦਹਿਸ਼ਤ ਫੈਲ ਜਾਂਦੀ ਹੈ। ਤੁਸੀਂ ਮੌਕੇ ਦੀਆਂ ਤਸਵੀਰਾਂ ਵੇਖ ਸਕਦੇ ਹੋ। ਤਾਂ MOHALI ਦੇ ਵਿੱਚ ਬੀਤੇ ਦਿਨੀ ਸੁਹਾਨਾ ਦੇ ਵਿੱਚ ਇਦਾਂ ਹੀ ਇੱਕ ਜੋ ਬਿਲਡਿੰਗ ਸੀ ਡਿੱਗੀ ਸੀ ਤੇ ਨਾਲ ਹੀ ਦੱਸਿਆ ਜਾ ਰਿਹਾ ਸੀ ਕਿ ਉਸ ਵਿੱਚ ਇੱਕ ਹਿਮਾਚਲ ਦੀ ਰਹਿਣ ਵਾਲੀ ਕੁੜੀ ਦੀ ਵੀ ਮੌਤ ਹੋ ਗਈ ਸੀ, ਜੋ ਕਿ ਆਪਣੇ ਪੀਜੀ ਦੇ ਵਿੱਚ ਉੱਥੇ ਆਈ ਹੋਈ ਸੀ, ਸਿਰਫ ਕੱਪੜੇ ਬਦਲਣ ਵਾਸਤੇ ਆਈ ਹੋਈ ਸੀ ਤੇ ਬਾਹਰ ਉਸਦਾ ਮੰਗੇਤਰ ਵੀ ਖੜਿਆ ਹੋਇਆ ਸੀ। ਤੇ ਉਸ ਤੋਂ ਬਾਅਦ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਇਹ ਮਲਟੀ ਸਟੋਰੀ ਬਿਲਡਿੰਗ ਜੋ ਹੈ ਅਚਾਨਕ ਡਿੱਗ ਜਾਂਦੀ ਹੈ, ਲੋਕਾਂ ਦੇ ਵਿੱਚ ਦਹਿਸ਼ਤ ਫੈਲ ਜਾਂਦੀ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਚਾਰੇ ਪਾਸੇ ਮਲਬਾ ਹੀ ਮਲਬਾ ਹੋਇਆ ਪਿਆ। ਹਾਲਾਂਕਿ ਦੱਸਿਆ ਜਾ ਰਿਹਾ ਕਿ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਹਾਦਸਾ ਸਵੇਰੇ ਸੱਤ ਵਜੇ ਦਾ ਦੱਸਿਆ ਜਾ ਰਿਹਾ ਤੇ ਜਿਵੇਂ ਹੀ ਇਮਾਰਤ ਡਿੱਗਦੀ ਹੈ ਤਾਂ ਲੋਕਾਂ ਨੂੰ ਐਂ ਲੱਗਦਾ ਜਿਵੇਂ ਕਿ ਕੋਈ ਬਲਾਸਟ ਹੋਇਆ। ਕੁਝ ਸਮੇਂ ਦੇ ਲਈ ਲੋਕ ਬਹੁਤ ਜ਼ਿਆਦਾ ਡਰ ਜਾਂਦੇ ਨੇ, ਖੌਫਜ਼ਦਾ ਹੋ ਜਾਂਦੇ ਨੇ। ਤੇ ਇਸ ਤੋਂ ਇਸ ਦੇ ਕੋਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਮਹਿਫਿਲ ਹੋਟਲ ਵੀ ਪੈਂਦਾ ਹੈ। ਪ੍ਰਸ਼ਾਸਨ ਦੇ ਅਧਿਕਾਰੀ ਖੁਦ ਮੌਕੇ ਤੇ ਮੌਜੂਦ ਨੇ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਦੇ ਕੋਲ ਡੀਸੀ ਆਫਿਸ ਤੇ ਇੱਕ ਨਾਮੀ ਸ਼ੋਰੂਮ ਹੈ ਤੇ ਨਾਲ ਹੀ ਮਹਿਫਿਲ ਹੋਟਲ ਵੀ ਇੱਥੇ ਹੀ ਪੈਂਦਾ। ਤਾਂ ਜਾਣਕਾਰੀ ਦੇ ਮੁਤਾਬਿਕ ਇਹ ਜੋ ਬਿਲਡਿੰਗ ਹੈ ਸ਼ਹਿਰ ਦੀ ਪ੍ਰਾਈਮ ਲੋਕੇਸ਼ਨ ਤੇ ਸਥਿਤ ਹੈ। ਹਾਲਾਂਕਿ ਲੋਕਾਂ ਦੀ ਮੰਨੀਏ ਤਾਂ ਜਦ ਇਮਾਰਤ ਡਿੱਗੀ ਤਾਂ ਅਜਿਹਾ ਲੱਗਿਆ ਸੀ ਕਿ ਜਿਵੇਂ ਕੋਈ ਬੰਬ ਬਲਾਸਟ ਹੋਇਆ ਤੇ ਕੁਝ ਸਮੇਂ ਦੇ ਲਈ ਜਿਹੜੇ ਲੋਕ ਸਨ ਉਹ ਦਹਿਸ਼ਤ ਦੇ ਵਿੱਚ ਆ ਚੁੱਕੇ ਸਨ। ਉੱਥੇ ਇਹ ਵੀ ਕਿਹਾ ਜਾ ਰਿਹਾ ਕਿ ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਤੇ ਇਹ ਵੀ ਕਿਹਾ ਜਾ ਰਿਹਾ ਕਿ ਜੋ ਇਮਾਰਤ ਸੀ ਉਹ ਕਾਫੀ ਲੰਮੇ ਸਮੇਂ ਤੋਂ ਖਾਲੀ ਪਈ ਸੀ। ਹਾਲਾਂਕਿ ਇਸ ਹਾਦਸੇ ਦੇ ਵਿੱਚ ਵਾਰ-ਵਾਰ ਇਹੀ ਚੀਜ਼ ਕਹੀ ਜਾ ਰਹੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਪਹਿਲਾਂ ਕਿਹਾ ਜਾ ਰਿਹਾ ਸੀ ਹਾਦਸਾ ਦੇਰ ਰਾਤ ਵਾਪਰਿਆ, ਬਾਅਦ ਵਿੱਚ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਜੋ ਹਾਦਸਾ ਹੋਇਆ ਉਹ ਸਵੇਰੇ ਸੱਤ ਵਜੇ ਹੋਇਆ ਤੇ ਕਾਫੀ ਲੰਮੇ ਸਮੇਂ ਤੋਂ ਤੁਸੀਂ ਇਸ ਬਿਲਡਿੰਗ ਨੂੰ ਵੇਖ ਸਕਦੇ ਹੋ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਚਾਰੇ ਪਾਸੇ ਜੋ ਹੈ ਬਿਲਡਿੰਗ ਦਾ ਮਲਬਾ ਫੈਲਿਆ ਹੋਇਆ। ਉੱਥੇ ਹੀ ਜੋ ਡੀਸੀ, ਜਿਵੇਂ ਤੁਹਾਨੂੰ ਦੱਸਿਆ ਸੀ ਕਿ ਇਸ ਬਿਲਡਿੰਗ ਦੇ ਜਮਾਂ ਕੋਲ ਡੀਸੀ ਆਫਿਸ ਹੈ, ਮਹਿਫਿਲ ਹੋਟਲ ਵੀ ਇੱਥੇ ਪੈਂਦਾ ਹੈ ਤੇ ਇੱਕ ਨਾਮੀ ਸ਼ੋਰੂਮ ਵੀ ਹੈ। ਤੇ ਜਿਵੇਂ ਹੀ ਹਾਦਸਾ ਵਾਪਰਦਾ ਤਾਂ ਇੱਕਦਮ ਲੋਕ ਬਹੁਤ ਜ਼ਿਆਦਾ ਡਰ ਜਾਂਦੇ ਨੇ, ਲੋਕਾਂ ਦੇ ਵਿੱਚ ਅਫਰਾ ਤਫਰੀ ਮਚ ਜਾਂਦੀ। ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਇਹ ਹਾਦਸਾ ਵਾਪਰਿਆ।